ਜਿਹੜਾ ਕਸ਼ਮੀਰੀ ਸਟੂਡੈਂਟਸ ਦੇ ਉੱਤੇ, ਵਿਦਿਆਰਥੀਆਂ ਦੇ ਉੱਤੇ ਹਮਲੇ ਹੋ ਰਹੇ ਹੈ, ਇਹ ਨਜਾਇਜ਼ ਹੈ, ਕਿਉਂ ਕਰਕੇ ਕਸ਼ਮੀਰੀਆਂ ਦਾ ਤਾਂ ਇਹਦੇ ਵਿੱਚ ਹੱਥ ਹੈ ਹੀ ਨਹੀਂ ਹੈ। ਤੇ ਨਾ ਗਵਰਨਮੈਂਟ ਆਫ ਇੰਡੀਆ, ਮੋਦੀ ਸਾਹਿਬ ਨੇ ਦੱਸਿਆ ਹੈਗਾ ਕਿ ਜੇ ਕਸ਼ਮੀਰੀਆਂ ਦਾ ਹੱਥ ਹੈਗਾ ਤੇ ਕਸ਼ਮੀਰ ਇੱਕ ਇੰਡੀਆ ਦਾ ਹਿੱਸਾ ਹੈ। ਤੇ ਕਹਾਵਤ ਤੁਸੀਂ ਸੁਣੀ ਹੋਊਗੀ, ਕਸ਼ਮੀਰ ਟੂ ਕੰਨਿਆ ਕੁਮਾਰੀ ਇੰਡੀਆ ਇੱਕ ਹੈ। ਤੇ ਜੇ ਇੰਡੀਆ ਦਾ ਇਹ ਅਣਟੁੱਟਵਾਂ ਭਾਗ ਹੈਗਾ, ਤਾਂ ਫੇਰ ਇਹ ਕਸ਼ਮੀਰੀਆਂ ਦੇ ਉੱਤੇ ਇਹੋ ਜਿਹਾ ਜ਼ੁਲਮ ਕਰਨਾ ਬੱਚਿਆਂ ਦੇ ਉੱਤੇ, ਇਹ ਤਾਂ ਬਹੁਤ ਨਜਾਇਜ਼ ਹੈ। ਤੇ ਇਹ ਤਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਬਿਲਕੁਲ ਇਹਦੇ ਤੇ ਸਖਤੀ ਕਰਨੀ ਚਾਹੀਦੀ ਹੈ ਕਿ ਜੇ ਕਸ਼ਮੀਰ ਤੁਸੀਂ ਕਹਿੰਦੇ ਹੋ ਕਿ ਸਾਡਾ ਹੈ, ਇਹਦਾ ਮਤਲਬ ਹੈ ਕਿ ਤੁਹਾਨੂੰ ਕਸ਼ਮੀਰ ਦੀ ਧਰਤੀ ਚੰਗੀ ਲੱਗਦੀ ਹੈ, ਪਰ ਕਸ਼ਮੀਰ ਦੇ ਵਸਿੰਦੇ ਚੰਗੇ ਨਹੀਂ ਲੱਗਦੇ। ਤੇ ਜਿੰਨਾ ਚਿਰ ਤੁਹਾਨੂੰ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਵਸਿੰਦੇ ਨਹੀਂ ਚੰਗੇ ਲੱਗਣਗੇ, ਤੇ ਫੇਰ ਤੁਸੀਂ ਹੱਕ ਕਿਵੇਂ ਰੱਖੋਗੇ ਕਸ਼ਮੀਰ ਦੀ ਧਰਤੀ ਤੇ? ਗੱਲ ਤਾਂ ਇੱਥੋਂ ਤੱਕ ਆਊਗੀ। ਸੋ ਸੈਂਟਰ ਦੀ ਸਰਕਾਰ ਨੂੰ ਬਿਲਕੁਲ ਰੱਖਿਆ ਕਰਨੀ ਚਾਹੀਦੀ ਹੈ। ਪਿਛਲੀ ਵਾਰੀ ਵੀ ਇਸ ਤਰ੍ਹਾਂ ਅੰਬਾਲੇ ਤੇ ਇੱਥੇ ਫਸਾਦ ਹੋਏ ਸੀਗੇ। ਫਿਰ ਜਿਹੜੇ ਸਾਡੇ ਪ੍ਰਧਾਨ ਹੈਗੇ ਹਰਜੀਤ ਸਿੰਘ ਵਿਰਕ ਹਰਿਆਣੇ ਦੇ, ਉਹਨਾਂ ਨੇ ਜਾ ਕੇ ਸਾਂਭੇ ਤੇ ਉਹਨਾਂ ਨੂੰ ਕਸ਼ਮੀਰ ਤੱਕ ਵੀ ਪਹੁੰਚਾਇਆ। ਅੱਜ ਵੀ ਕਸ਼ਮੀਰੀ ਜਿਹੜੇ ਹੈਗੇ ਹੈ, ਹਰਜੀਤ ਸਿੰਘ ਵਿਰਕ ਦੀ ਬਹੁਤ ਕਦਰ ਕਰਦੇ ਹੈ, ਸਤਿਕਾਰ ਕਰਦੇ ਹੈ ਕਿ ਸਾਡੇ ਬੱਚੇ ਤੁਸੀਂ ਪਹਿਲਾਂ ਜਦੋਂ ਵਿਪਤਾ ਪਈ ਹੈ ਉਦੋਂ ਬਚਾਏ ਹੈ। ਤੇ ਸਾਡੇ ਗੋਬਿੰਦਗੜ੍ਹ ਵੀ ਇਹ ਕਸ਼ਮੀਰੀ ਬੱਚਿਆਂ ਨੂੰ ਤੰਗ ਕੀਤਾ ਗਿਆ ਸੀ, ਪਰ ਸਾਡੀ ਪਾਰਟੀ ਨੇ ਇੱਕਦਮ ਉੱਥੇ ਪਹੁੰਚ ਕੇ ਉਹਨਾਂ ਦੀ ਰੱਖਿਆ ਕੀਤੀ ਸੀ। ਤੇ ਮੈਂ ਸਾਰੇ ਭਾਈਚਾਰੇ ਨੂੰ, ਸਾਰੀ ਕੌਮ ਨੂੰ ਕਹਿੰਦਾ ਹਾਂ ਕਿ ਜਿੱਥੇ ਜਿੱਥੇ ਵੀ ਇਹ ਫਸਾਦ ਕਸ਼ਮੀਰੀਆਂ ਨਾਲ ਹੋ ਰਹੇ ਹੈ, ਉੱਥੇ ਜਾ ਕੇ ਹਟਾਉਣਾ ਚਾਹੀਦਾ ਹੈ, ਮਲ੍ਹਮ ਪੱਟੀ ਲਾਉਣੀ ਚਾਹੀਦੀ ਹੈ। ਜੇ ਉਹਨਾਂ ਨੇ ਰੋਟੀ ਨਹੀਂ ਖਾਧੀ, ਉਹਨਾਂ ਨੂੰ ਰੋਟੀ ਖਵਾਓ ਤੇ ਉਹਨਾਂ ਨੂੰ ਆਰਾਮ ਦੇ ਨਾਲ ਜਿੰਨਾ ਚਿਰ ਚੈਨ ਨਹੀਂ ਆਉਂਦੀ, ਓਨਾ ਚਿਰ ਉਹਨਾਂ ਨੂੰ ਆਪ ਆਪਣੀਆਂ ਗੱਡੀਆਂ ਦੇ ਉੱਤੇ ਕਸ਼ਮੀਰ ਛੱਡ ਕੇ ਆਓ, ਜਿੱਥੇ ਉਹਨਾਂ ਦਾ ਵਾਲ ਵੀ ਵਿੰਗਾ ਨਾ ਹੋ ਸਕੇ। ਇਹ ਸਿੱਖ ਹਮੇਸ਼ਾ ਕਰਦੇ ਰਹੇ ਹੈ ਤੇ ਮੈਂ ਆਸ ਕਰਦਾ ਹੁਣ ਵੀ ਸਾਡੀ ਨਸਲ ਉਹੀ ਹੈ ਤੇ ਅਸੀਂ ਬਿਲਕੁਲ ਇਹਨਾਂ ਦੀ ਰੱਖਿਆ ਕਰਾਂਗੇ, ਜਿਵੇਂ ਪਹਿਲਾਂ ਅਸੀਂ ਕਰਦੇ ਰਹੇ ਹਾਂ।